ਸਵਾਗਤ ਹੈ ਤੁਹਾਡਾ ਆਪਣੇ ਚੈਨਲ Nadar Kaur Sekhon Vlog ਤੇ। ਤੇ ਅੱਜ ਜਿਹੜੀ ਆਪਾਂ ਚੀਜ਼ ਲੈ ਕੇ ਆਏ ਹਾਂ ਤੁਹਾਡੇ ਲਈ, ਉਹ ਹੈ ਮਿੰਨੀ ਜੀਪ। ਤੇ ਇਹ ਜਿਹੜੀ ਬਣੀ ਹੋਈ ਹੈ ਬਾਈ ਗੋਰੇ ਤੋਂ, ਤੇ ਉਹਦਾ ਨੰਬਰ ਜਿਹੜਾ ਆਪਾਂ ਮੈਂਸ਼ਨ ਕਰ ਦਿੱਤਾ। ਤੇ ਆਹ ਇਹਦਾ ਇੰਟੀਰੀਅਰ ਦੇਖੋ ਵੀ ਡਿਸਪਲੇ ਲੱਗੀ ਹੋਈ ਹੈ, ਸਟੀਅਰਿੰਗ ਹੈ ਤੇ ਇਧਰ ਹੈਂਡ ਬ੍ਰੇਕ ਵੀ ਦਿੱਤੇ ਹੋਏ ਆ। ਤੇ ਇਹਦੇ ਜਿਹੜੇ ਸ਼ੌਕਰ ਦੀ ਗੱਲ ਕਰੀਏ, ਉਹ ਜਿਹੜੇ ਹੈਗੇ ਈ ਰਿਕਸ਼ਾ ਵਾਲੇ, ਤੇ ਜਿਹੜੀ ਮੋਟਰ ਆ ਉਹ ਵੀ ਈ ਰਿਕਸ਼ਾ ਦੀ ਹੈ। ਜੇ ਆਪਾਂ ਇਹਦੇ 'ਚ ਬੈਟਰੀਆਂ ਦੀ ਗੱਲ ਕਰੀਏ ਵੀ ਇਹਦੇ ਵਿੱਚ ਪੰਜ ਬੈਟਰੀਆਂ। ਜੇ ਇਹਦੀ ਆਪਾਂ ਸਪੀਡ ਦੀ ਗੱਲ ਕਰੀਏ, ਇਹਦੀ ਮੈਕਸੀਮਮ ਸਪੀਡ ਹੈਗੀ ਆ 50। ਤੇ ਇਹਦੀ ਆਪਾਂ ਮਾਈਲੇਜ ਜਾਂ ਐਵਰੇਜ ਦੀ ਗੱਲ ਕਰੀਏ, ਉਹ ਐਵਰੇਜ ਹੈਗੀ ਆ 35 ਤੋਂ 40 ਕਿਲੋਮੀਟਰ। ਤੇ ਆਪਾਂ ਜੇ ਦੇਖਿਆ ਜਾਵੇ ਵੀ ਇਹਦਾ ਜਿਹੜਾ ਆ ਅੱਗੇ ਜਿਹੜੀ ਇਹ ਐਜ਼ ਆ ਡਿੱਗੀ ਯੂਜ਼ ਹੋ ਸਕਦੀ ਹੈ, ਵੀ ਬਹੁਤ ਜਗ੍ਹਾ ਖੁੱਲ੍ਹੀ ਅੱਗੇ, ਕੋਈ ਵੀ ਸਮਾਨ ਰੱਖ ਸਕਦੇ ਹੋ ਤੁਸੀਂ। ਤੇ ਬਾਈਆਂ ਨਾਲ ਗੱਲ ਕੀਤੀ ਸੀ ਖਰਚਾ ਕਿੰਨਾ ਕੁ ਆ ਗਿਆ, ਕਹਿੰਦੇ ਵੀ ਸਾਡਾ ਲੱਖ ਤੋਂ 1.5 ਲੱਖ ਰੁਪਈਆ ਖਰਚਾ ਆ ਗਿਆ। ਬਾਕੀ ਹੋਰ ਜਾਣਕਾਰੀ ਲਈ ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ ਗੋਰੇ ਨਾਲ। ਧੰਨਵਾਦ।